ਵੇ ਸ਼ੁਦਾਈਆ, ਤੇਰੇ ਪਿੱਛੋਂ ਹਾਲ ਕੀ ਬਣਾ ਲਿਆ।
ਹੈਂਡੀਕੈਪਟ ਆ ਬਾਈ, ਪਰ ਗਾਉਂਦਾ ਘੈਂਟ ਆ।
ਹੈਲੀਕਾਪਟਰ ਹੈ ਬਾਈ, ਗਾਉਂਦਾ ਘੈਂਟ ਹੈ।
ਤੇ ਕਰੋ ਬਾਈ ਨੂੰ ਜਾ ਕੇ ਫੋਲੋ। ਜਿਹੜੇ ਜਿਹੜੇ ਬੰਦੇ ਫੋਲੋ ਕਰਦੇ ਨੇ, ਉਹਨਾਂ ਵਿੱਚੋਂ ਬਾਈ ਰਿਜ਼ਲਟ ਕੱਢਦੇ ਨੇ। ਹਫਤੇ ਆਏ ਐਤਵਾਰ ਨੂੰ ਨੇਮ ਟੈਟੂ ਫ੍ਰੀ ਛਾਪਦੇ ਨੇ ਤੇ ਇੱਕ ਉਹਦਾ ਸਕੈਚ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀ ਬਾਈ ਟੈਟੂ ਪਵਾਉਣ, ਤੇ ਥੋੜਾ ਲੇਟ ਹੋ ਗਏ। ਇੱਕ ਤਾਂ 10 ਵਜੇ ਜਸਕਰਨ ਗਰੇਵਾਲ ਦਾ ਗਾਣਾ ਆਉਣਾ ਸੀਗਾ, ਤੇ ਆਪਣੀ ਮਸਟੈਂਗ ਦਾ ਜਿਹੜਾ ਤੁਹਾਨੇ ਰੀਲਾਂ ਵਗੈਰਾ ਦੇਖੀਆਂ ਹੋਣੀਆਂ, ਪਹਿਲਾਂ ਬਲੌਗ ਵੀ ਦੇਖਿਆ ਹੋਣਾ, ਤੇ ਆਪਾਂ ਸ਼ੂਟ ਕਰਕੇ ਆਏ ਸੀ ਇੱਕ ਮਹੀਨਾ ਪਹਿਲਾਂ ਉਹ ਗਾਣਾ ਜਿਹੜਾ ਅੱਜ ਆ ਗਿਆ, ਸ਼ੌਂਕ ਬਾਈ ਜਸਕਰਨ ਗਰੇਵਾਲ। ਟਰੈਕਟਰਾਂ ਵਾਲਾ ਸ਼ੌਂਕ ਆ, ਬਣਾਓ ਰੀਲਾਂ ਰੂਲਾਂ ਬਾਈ, ਘੈਂਟ ਸੌਂਗ ਹੈਗਾ, ਸੁਣਿਓ ਜਰੂਰ ਜਾ ਕੇ। ਤੇ ਡਿਸਕ੍ਰਿਪਸ਼ਨ 'ਚ ਲਿੰਕ ਵੀ ਮਿਲ ਜਾਣਗੇ ਫੁੱਲ ਸੌਂਗ ਦੇ, ਤੇ ਰੀਲਾਂ ਰੂਲਾਂ ਆਪਾਂ ਪਾਈਆਂ ਹੋਈਆਂ, ਇੰਸਟਾ ਚੈੱਕ ਕਰ ਲਿਓ ਆਪਣਾ Pendu Tractor mehkma page। ਤੇ ਹੁਣ ਆਪਾਂ ਚੱਲੇ ਆਂ ਬਾਈ Moonak। Moonak ਚੱਲੇ ਆਪਾਂ ਟੈਟੂ ਪਵਾਉਣ, ਤੇ ਦੀਪੂ ਦੀ ਸਿਹਤ ਥੋੜੀ ਜਿਹੀ ਬਿਮਾਰ ਹੋ ਗਿਆ ਦੀਪੂ, ਤੇ ਦੀਪੂ ਨਹੀਂ ਜਾ ਰਿਹਾ ਆਪਣੇ ਨਾਲ। ਤੇ ਆਪਣੇ ਨਾਲ ਜਾ ਰਿਹਾ ਬਈ, ਰਸਤੇ 'ਚੋਂ ਚੜੂਗਾ ਬੱਬੂ, ਛੋਟੀ ਬਟਾਲ ਤੋਂ ਬੱਬੂ ਲਾਂਬਾ। ਤੇ ਹੁਣ ਉਹਨੂੰ ਚੱਕ ਕੇ ਆਪਾਂ ਚੱਲਦੇ ਆ ਫਿਰ Moonak, ਤੇ ਮਿਲਦੇ ਆ ਬਾਈ ਅੱਗੇ। ਵਲੌਗ ਆ ਜਿਹੜਾ ਪੂਰਾ ਦੇਖਿਓ। ਲੈ ਵੀ ਹੁਣ ਮਿੱਤਰੋ, ਬੱਬੂ ਨੂੰ ਚੱਕ ਲਿਆ ਆਪਾਂ।
ਚੱਲੇ ਟੈਟੂ ਛਪਾਉਣ।
ਟੈਟੂ ਥੋੜਾ ਬਹੁਤਾ ਸਿਲੈਕਟ ਕਰ ਵੀ ਰੱਖਿਆ ਗਿਆ, ਤੇ ਜ਼ਿਆਦਾਤਰ ਪਹਿਲਾਂ ਆਪਾਂ ਇੱਕ ਛਪਾਵਾਂਗੇ, ਠੀਕ ਆ? ਬਾਕੀ ਫਿਰ ਇੱਕ ਅੱਧੇ ਦਿਨ ਠਹਿਰ ਕੇ ਨਾ।
ਸਾਰਾ ਪਿੰਡਾ ਕਾਲਾ ਕਰਾਉਣਾ, ਹਟਦੇ ਨਹੀਂ।
ਨਾ, ਟੈਟੂ ਵਾਲਾ ਬਾਬਾ ਬਣ ਜਾਣਾ। ਇਹ ਵੀ ਨਸ਼ਾ ਬਾਬੇ ਇੱਕ ਤਰ੍ਹਾਂ ਦਾ, ਹਨਾ?
ਜਿਹੜੇ ਨੇ ਇੱਕ ਟੈਟੂ ਛਪਾ ਲਿਆ, ਸਮਝ ਟੈਟੂ ਅੱਗੇ ਤਿਆਰ ਨੇ ਬਾਈ।
ਫਿਰ ਐਂ ਲੱਗਦਾ ਵੀ ਹੋਰ ਬਣਾ ਲਾ, ਹੋਰ ਬਣਾ ਲਾ। ਮੈਂ ਬਣਾ ਕੇ ਉੱਠਦਾ ਹੁੰਨਾ, ਇੱਕੋ ਦੀ ਪੜਕ ਦੇਣਾ ਹੋ ਜਾਂਦਾ ਵੀ ਇੱਥੇ ਰਹਿ ਗਿਆ, ਇੱਥੇ ਬਣਾਉਣਾ।
ਹਾਂ।
ਹਾਂ, ਫਿਰ ਇਸ ਤੋਂ ਬਾਅਦ ਪਤਾ ਕੀ, ਉਹ ਬਣਾ ਕੇ ਦੋਏ ਡੌਲੇ ਤਿਆਰ ਨੇ ਫਿਰ।
ਡੋਲੇ ਵਾਲੇ ਬਣਾ ਲਈਏ, ਛੋਟੇ ਨੇ।
ਹਾਂ, ਡੋਲੇ ਬਣਾ ਲਈਏ ਫਿਰ, ਉਹਦੇ ਉਸ ਹਿਸਾਬ ਨਾਲ ਬਣਾਵਾਂਗੇ।
ਹੋਰ।
ਠੀਕ ਆ।
ਨਾਲੇ ਤਾਂ ਡੋਲੀਆਂ ਨੇ।
ਤੇ ਹੁਣ ਪਹਿਲਾਂ ਤਾਂ ਉਹਨੇ ਬੁਲਾਏ ਸੀ 11 ਕੁ ਵਜੇ, ਹੁਣ ਵੱਜ ਰਿਹਾ 12:30। ਹੁਣ ਹਜੇ ਬਣਾਉਣ ਲੱਗ ਰਿਹਾ ਕਿਸੇ ਦੇ ਹੋਰ?
ਬਣਾਉਣ ਲੱਗ ਰਿਹਾ।
ਹਜੇ ਅੱਧਾ ਪੌਣਾ ਘੰਟਾ ਉੱਥੇ ਬੈਠਣਾ ਪੈਣਾ, ਵੇਟ ਕਰਨੀ ਪੈਣੀ ਅੱਜ। ਫੇਰ ਜਾ ਕੇ ਕਿਤੇ ਟੈਟੂ ਬਣੂ, ਸ਼ਾਮ ਹੋ ਜਾਏਗੀ ਫਿਰ ਤਾਂ ਆਪਾਂ ਨੂੰ, ਹਨਾ?
ਹਨੇਰਾ ਜੀ, ਹਨੇਰਾ।
ਹੈ?
ਹਨੇਰਾ ਹੋ ਜਾਏਗਾ।
ਚਲੋ ਮਿਲਦੇ ਆ, ਦਿਖਾਉਣੇ ਆ ਫਿਰ ਤੁਹਾਨੂੰ ਕਿਹਦੇ ਕੋਲ ਚੱਲੇ ਆ ਇਸ ਵਾਰ।
ਸੱਪ ਤਕੜਾ ਕੱਢਾਂਗੇ।
ਹਾਂ।
ਦੋ ਸੱਪ ਕੱਢਣੇ ਨੇ ਲਗਾਤਾਰ।
ਕਿਵੇਂ?
ਦੋ ਸੱਪ ਕੱਢਣੇ ਆ ਲਗਾਤਾਰ।
ਦੋ, ਹਾਂ।
ਕੀ ਪਤਾ ਮੇਰੀ ਵੀ ਤਿਆਰੀ ਹੋ ਜੇ, ਮੈਂ ਵੀ ਛਪਾ ਲਾਂ ਟੈਟੂ। ਮੈਨੂੰ ਰੀਸ ਲਾਤੀ।
ਠੀਕ ਆ, ਕੱਲ ਨੂੰ ਦੇਖਾਂਗੇ, ਜੇ ਕੱਲ ਨੂੰ ਟਾਈਮ ਲੱਗਾ, ਕੱਲ ਨੂੰ ਤੇਰਾ ਛਪਾ ਦਾਂ ਫਿਰ। ਹੈ?
ਹੋਰ।
ਬਾਕੀ ਜਿਹੜਾ ਕੱਲ ਟੈਟੂ ਸਿਲੈਕਟ ਕਰਕੇ ਆ, ਉਹਦੇ ਵਿੱਚ ਥੋੜਾ ਜਿਹਾ ਆਪਾਂ ਚੇਂਜ ਕਰਾਂਗੇ, ਠੀਕ ਆ? ਦੇਖਦੇ ਆ ਉੱਥੇ ਜਾ ਕੇ।
ਲੈ ਮਿੱਤਰਾ, ਪਹੁੰਚ ਗਏ ਸੇਮੀ ਟੈਟੂ ਤੇ ਹੈ। ਫਿਰ ਹਟਦੇ ਨਹੀਂ ਤੁਸੀਂ ਟੈਟੂ ਛਪਾਏ ਬਿਨਾ, ਹਟਦੇ ਨਹੀਂ।
ਕੀ ਬਾਰੇ?
ਫਿਰ ਦੱਸਾਂਗੇ ਬਾਅਦ ਚ, ਪਹਿਲੇ ਨੀ ਦੱਸਦੇ।
ਲੱਗੋ ਲਿਆ।
ਚਾਚਾ ਬਾਓ, ਕੀ ਸਲਾਹ ਹੈ ਤੇਰੀ?
ਕਾਲੇ ਦਾ ਕੋਈ ਸਲਾਹ ਗਾਣੇ ਸੁਣਾਏਗੇ ਨਾ।
ਸਿੰਗਰ ਆ ਗਿਆ ਓਏ। ਉਹ ਇੰਤਜ਼ਾਰ ਹੋ ਰਿਹਾ ਸੀ ਤੇਰਾ, ਇੰਤਜ਼ਾਰ ਹੋ ਰਿਹਾ ਸੀ।
ਹਾਏ ਹਾਏ, ਤੈਨੂੰ ਪੂਰੀ ਨਹੀਂ ਖਾ ਕੇ ਆਇਆ।
ਹੈਂ।
ਚੱਲ ਰਹੀਆਂ ਨੇ ਉਹ ਦੇਖੋ ਉੱਥੇ। ਮੈਂ ਤਾਂ ਪੂਰੀਆਂ ਖਾਣ ਜਾ ਰਿਹਾ ਸੀ। ਅੱਜ ਬਾਬੇ ਦੀ ਤੇਰਾ ਪੂਰੀ ਦਾ ਲੰਗਰ ਚੱਲ ਰਿਹਾ।
ਕਿਹਨੂੰ ਕਹਿਣ ਲੱਗ ਰਿਹਾ ਤਾਂ ਗਾਲਾਂ ਕੱਢਦੇ।
ਬਾਰ ਵਾਰ
ਗੌਰਵ ਬੇਟਾ।
ਆ ਦੇਖ ਲੈ।
ਨਾਲੇ ਗੀਤ ਸੁਣਦਾ, ਨਾਲੇ ਮੈਨੂੰ ਗਾਣਾ ਕੱਢਦਾ ਹੈ।
ਬਾਬੇ ਲੋਕ ਦਿਲੋਂ ਯਾਦ ਕਰਦੇ ਮੈਂ ਲੀਵਰ ਨੂੰ ਯਾਦ ਕਰਦਾ, ਲੀਵਰ ਨੂੰ।
ਯਾਰ ਦੇਖਾ
ਉੱਚੀ ਗਾਣਾ, ਉੱਚੀ ਸਹੀ ਗਾਵੇ ਆ।
ਟੈਟੂ ਹਜੇ ਬਣਿਆ ਨਹੀਂ, ਟੈਟੂ ਬਣਾਈ ਜਾਂਦਾ। ਇੱਧਰ ਸਿੰਗਰ ਆ ਗਿਆ ਇੱਕ, ਗਾਣਾ ਸੁਣਾਊਗਾ ਹੁਣ ਤੁਹਾਨੂੰ। ਚੱਲ।
ਵੇ ਸ਼ੁਦਾਈਆ, ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਨੀ ਮੇਰੀ ਇਹ ਜਾਨੀ, ਤੇਰਿਆਂ ਦੁੱਖਾਂ ਨੇ ਮੈਨੂੰ ਖਾ ਲਿਆ। ਮੇਰੇ ਮੋਢੇ ਤੋਂ ਉੱਡਦੇ ਸੀ ਗੱਜ ਗੱਜ ਲੰਬੇ ਵਾਲ ਮੇਰੇ, ਨੀਤੀਆਂ ਵਾਂਗੂ ਦਿਨ ਲੰਘਦੇ ਸੀ ਜਦ ਹੁੰਦੀ ਸੀ ਨਾਲ ਤੇਰੇ। ਮੈਨੂੰ ਚਲੀ ਗਈ ਭੁਲਾ ਕੇ ਰੋਗ ਇਸ਼ਕੇ ਦਾ ਲਾ ਕੇ, ਤਾਂ ਵੀ ਤੇਰੀਆਂ ਯਾਦਾਂ ਨੂੰ ਗਲ ਲਾ ਲਿਆ। ਵੇ ਸ਼ੁਦਾਈਆ, ਮੇਰੇ ਪਿੱਛੋਂ ਹਾਲ ਕੀ ਬਣਾ ਲਿਆ। ਬਸ।
ਕਿਆ ਬਈ, ਕਿਵੇਂ ਲੱਗਿਆ?
ਸਿਰਾ ਸਿਰਾ।
ਬਾਜ ਘੈਂਟ ਆ ਹਨਾ? ਘੈਂਟ ਆ।
ਸਿਰਾ ਸਿਰਾ ਬਾਈ, ਨਾਈਸ ਜਮਾ।
ਘੈਂਟ ਗਾਉਂਦਾ। ਇਹਦਾ ਥੋੜਾ ਜਿਹਾ ਕੰਮ ਉਹ ਆ, ਗਰੀਬੀ ਚ ਦਬ ਗਿਆ, ਨਹੀਂ ਤਾਂ ਬੰਦੇ ਕੋਲ ਗਾਣੇ ਗੁਣੇ ਹੋਰ ਵੀ ਲਿਖੇ ਪਏ ਆ ਹਨਾ। ਕਿੰਨੇ ਕੁ ਗਾਣੇ ਲਿਖੇ ਪਏ ਨੇ ਤੇਰੇ ਕੋਲ?
10।
10 ਗਾਣੇ ਲਿਖੇ ਪਏ ਆ ਪੂਰੇ, ਤੇ ਨਾਲੇ ਹੈਂਡੀਕੈਪਟ ਆ ਬਾਈ, ਪਰ ਗਾਉਂਦਾ ਘੈਂਟ ਆ।
10 ਵਜੇ। 2 ਰੁਪਏ ਦਾ ਇੱਕ ਗਾਣਾ। ਹੈਲੀਕਾਪਟਰ ਹੈ ਬਾਈ, ਕਿਉਂ ਨਾ ਕਹਿੰਦਾ
ਹੈਂਡੀਕੈਪਟ, ਹੈਂਡੀਕੈਪਟ, ਹੈਲੀਕਾਪਟਰ ਕਹਿੰਦਾ
ਛਾਤੀ ਹੈ।
ਹੈ।
ਉੱਚਾ ਯਾਰ।
ਲੈ ਮਿੱਤਰੋ, ਰਹਿ ਗਿਆ ਟੈਟੂ ਥੋੜਾ ਜਿਹਾ।
ਬਣ ਗਿਆ।
ਬਣ ਗਿਆ ਬਾਬਾ, ਬਣ ਗਿਆ।
ਉਹ ਨਾ ਕੱਟੀ।
ਖਿੱਚਦਾ ਚੋਬਰਾਂ ਨੇ ਕੰਮ ਹੈਂ, ਹਟਦੇ ਨਹੀਂ ਵੀਡੀਓ ਬਣਾਉਣ ਨੂੰ, ਹਟਦੇ ਨਹੀਂ।
ਰੀਲਾਂ ਤਾਂ ਜ਼ਰੂਰੀ ਨੇ, ਰੀਲਾਂ ਕਰਕੇ ਤਾਂ ਟੈਟੂ ਬਣਾ ਰਹੇ ਹਾਂ।
ਸਾਡੇ ਕਾਲਜ ਅੱਗ ਲਾਉਣ ਲੱਗ ਰਹੇ ਟੈਟੂ, ਇੱਕ ਹੋਰ ਛਪਾਵੇਂਗਾ।
ਇਹ ਰੱਖ ਥੋੜਾ ਜਿਹਾ। ਥੋੜਾ ਸਾਈਡ ਪਰ ਕਰ ਦੋ।
ਰੀਲਾਂ ਜ਼ਰੂਰੀ ਆ।
ਟੈਟੂ ਬਣ ਗਿਆ, ਸੈਟਿੰਗ ਹੋ ਰਹੀ ਹੈ।
ਰੀਲ ਲਾ ਕੇ ਬਣਾਉਣੀ ਨਹੀਂ ਹੈਗੀ, ਡੋਲ ਦੇਖ ਜਾ ਤਾਂ ਕਰਕੇ ਮੈਂ ਸੈਟਿੰਗ ਕਰ ਰਿਹਾ।
ਇਹ ਝੁੱਗਾ ਕੱਢ ਕੇ ਬਣਾਉਣੀ ਸੀ। ਚੈਸਟ ਦੇਖੋ ਮੁੰਡੇ ਦੀ।
ਤਾਂ ਇਹਦਾ ਝੁੱਗਾ ਨਹੀਂ ਕੱਟ।
ਇਹ ਹਟਦੇ ਨਹੀਂ, ਇਹ ਉਹ ਕਰਤਾ ਵੀ ਕੰਮ ਜਿਹੜੇ ਤੋਂ ਮੈਂ ਡਰਦਾ ਸੀ।
ਇੱਕ ਹੋਰ।
ਬੱਚਾ ਹੈ।
ਲੈ ਵੀ ਮਿੱਤਰੋ, ਕਰੋ ਚੈੱਕ, ਬਣ ਗਿਆ ਟੈਟੂ। ਇੱਕ ਦਾ ਹਜੇ ਹੋਰ ਬਣਾਉਣਾ, ਉਹਦਾ ਅੱਜ ਟਾਈਮ ਨਹੀਂ ਸੀ, ਅੱਜ ਅਸੀਂ ਲੇਟ ਆਏ ਸੀ। ਬਾਈ ਨੇ ਪਹਿਲਾਂ ਕਿਸੇ ਦੇ ਹੋਰ
ਆਹ ਲੱਤਾਂ ਲੁੱਤਾਂ ਤਿਆਰ ਕਰ ਲਈ ਅਸੀਂ, ਉਰੇ ਵੀ ਛਪਾਵਾਂਗੇ ਟੈਟੂ।
ਤੂੰ ਤਾਂ ਹੋਰ ਕਿਤੇ ਵੀ ਛਪਾ ਲਈ।
ਸੋਨੀ ਸਿੱਧੂ ਵਾਲਾ ਛਪਾਉਂਗਾ।
Semi tattoo Moonak ਤੇ ਬਾਈ ਨੇ ਬਣਾਇਆ।
ਕੀ ਹਾਲ ਦੋਸਤੋ, ਠੀਕ ਠਾਕ ਜੀ?
ਹਜੇ ਇੱਕੋ ਟੈਟੂ ਹੋਰ ਬਣਾਉਣਾ ਤਾਂ ਆਪਾਂ, ਠੀਕ ਆ? ਕਦੋਂ ਬਣਾਉਣਾ ਉਹ?
21 ਤੋਂ ਬਾਅਦ ਬਾਈ, 21 ਤੋਂ ਬਾਅਦ ਬਣਾਓ।
21 ਤਰੀਕ ਤੋਂ ਬਾਅਦ ਆ। ਲੈ ਵੀ 2-4 ਦਿਨ ਰੁਕ ਕੇ ਬਣਾਵਾਂਗੇ। ਬਾਕੀ ਇੱਕ ਇਹਦੇ ਵੀ ਬਣਾਉਣਾ ਹੈਨਾ।
ਮੈਂ ਤਾਂ ਬਾਈ ਹਾੜੇ ਕੱਢਣ ਲੱਗ ਰਿਹਾ ਜਿਹਦੇ ਬਣਾਊਗਾ।
ਹੈ।
ਹਾੜੇ ਕੱਢਣ ਲੱਗ ਰਿਹਾ।
ਤੇ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਟੈਟੂ ਬਣਾਉਣਾ ਬਾਈ ਕਰ ਲਿਓ ਕਨੈਕਟ।
ਜੇ ਕੋਈ ਬਾਈ ਗਰੀਬ ਹੈ ਤਾਂ ਫਰੀ ਵੀ ਛਾਪ ਦਿੰਦੇ ਬਾਈ, ਕੋਈ ਚੱਕਰ ਨਹੀਂ, ਤਰਸ ਖਾ ਲੈਂਦਾ ਇਹ ਬੰਦੇ ਤੇ।
ਆਹ ਇੰਸਟਾ ਆਈਡੀ ਆ ਬਾਈ ਦੀ, ਉਹ ਇਹ ਤੋਂ ਛਪਾ ਲਿਓ ਫਿਰ।
ਮੈਂ ਹਾੜੇ ਕੱਢਣ ਲੱਗਾ ਵੀ ਤਰਸ ਖਾ ਲੈ ਜੇ ਮੇਰੇ ਤੇ ਟੈਟੂ ਛਾਪ ਦੇ।
ਤੇ ਕੋਈ ਨਹੀਂ, ਉਹ ਵੀ ਕਰ ਦਾਂਗੇ ਜਦੋਂ ਫੁੱਲ ਹੋਣ ਦੇ ਸਾਡੇ 10,000 ਨਾ ਵੀ, ਉਹ ਵੀ ਕਰ ਦਾਂਗੇ।
ਹਾਂ, ਉਹ ਵੀ ਕਰ
ਫੋਲੋ ਕਰੋ ਬਾਈ ਨੂੰ ਜਾ ਕੇ ਇੰਸਟਾ ਤੇ।
ਕਰਦੇ ਹੀ ਆ ਹਰ ਸੰਡੇ।
ਹਾਂ,
ਬਾਈ ਬਣ ਕੇ 10,000 ਫੋਲੋਅਰ ਕਰ ਦੋ, ਮੇਰੇ ਟੈਟੂ ਛਾਪ ਦੋ।
ਕਿਹੜਾ ਇੱਕ ਉਹ ਆਏ ਸੰਡੇ ਕਿਹੜੀ ਉਹ ਪੋਰਟਰੇਟ ਫੋਟੋ ਜੀ?
ਇੱਕ ਸਕੈਚ ਕੱਢਦੇ ਹੁੰਦੇ ਆ ਬਾਈ, ਇੱਕ ਨੇਮ ਟੈਟੂ ਫਰੀ।
ਹੈਂ,
ਫੋਲੋ ਵਾਲੀ ਲਿਸਟ ਨੂੰ ਸਕਰੋਲ ਕਰਕੇ ਜਿਹੜੇ ਜਿਹੜੇ ਆਪਣਾ ਪੇਜ ਫੋਲੋ ਕਰਨਗੇ, ਹਰ ਸੰਡੇ ਨੂੰ ਬਾਈ ਲਾਈਵ ਹੋ ਕੇ 5 ਵਜੇ ਆਪਾਂ ਗਿਫਟ ਕਰਦੇ ਹੁੰਦੇ ਆ ਹਰ ਐਤਵਾਰ।
ਹਾਂ, ਹਰ ਹਫਤੇ ਨਾਮ ਟੈਟੂ।
ਹਾਂ, ਹਰ ਸੰਡੇ, ਹਾਂਜੀ ਹਾਂ, ਬਿਲਕੁਲ ਫਰੀ ਵੀਰੇ।
ਲੈ ਵੀ ਮਿੱਤਰੋ, ਚੱਕੋ ਇੱਕ ਆਫਰ ਹੋਰ, ਬਾਈ ਦਾ ਲਿੰਕ ਦਿੱਤਾ ਹੋਇਆ ਇੰਸਟਾ ਦਾ ਵਿੱਚ, ਤੇ ਕਰੋ ਬਾਈ ਨੂੰ ਜਾ ਕੇ ਫੋਲੋ। ਜਿਹੜੇ ਜਿਹੜੇ ਬੰਦੇ ਫੋਲੋ ਕਰਦੇ ਨੇ ਉਹਨਾਂ ਵਿੱਚੋਂ ਬਾਈ ਰਿਜ਼ਲਟ ਕੱਢਦੇ ਨੇ। ਹਫਤੇ ਆਏ ਐਤਵਾਰ ਨੂੰ ਨੇਮ ਟੈਟੂ ਫ੍ਰੀ ਛਾਪਦੇ ਨੇ ਤੇ ਇੱਕ ਉਹਦਾ ਸਕੈਚ।
ਇੱਕ ਪੈਨਸਲ ਸਕੈਚ, ਹਾਂਜੀ।
ਹਾਂ, ਕਰੋ ਬਈ ਚੈੱਕ। ਲੈ ਵੀ ਮਿੱਤਰੋ, ਬਣ ਗਿਆ ਟੈਟੂ, ਕਰੋ ਚੈੱਕ। ਤੇ ਆਹ ਬਾਈ ਦੀ ਇੰਸਟਾ ਆਈਡੀ ਆ।
Semi tattoo ਤੇ ਆ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਬਣਾਉਣਾ ਟੈਟੂ ਕਰਿਓ ਕਨੈਕਟ। ਤੇ ਬਾਕੀ ਇੱਕ ਆਫਰ ਵੀ ਆ ਤੁਹਾਡੇ ਵਾਸਤੇ। ਆਫਰ ਦੱਸੀ ਬਾਈ ਕੀ ਆ?
ਉਹ ਫਿਰ ਬਾਈ ਆਪਾਂ ਸੰਡੇ ਨੂੰ ਨਾ ਲਾਈਵ ਹੋ ਕੇ ਗਿਵਅਵੇ ਕੱਢਦੇ ਹੁੰਦੇ ਆ। ਲਾਈਵ ਫੋਲੋ ਵਾਲੀ ਲਿਸਟ ਨੂੰ ਸਕਰੋਲ ਕਰਕੇ ਇੱਕ ਨੇਮ ਟੈਟੂ ਬਾਈ ਫਰੀ ਕਰਦੇ ਆ, ਇੱਕ ਪੈਨਸਲ ਸਕੈਚ ਫਰੀ ਕਰਦੇ ਆ। ਬਾਕੀ ਅੱਗੇ ਅੱਗੇ ਦਾ ਬਾਈ ਹਜੇ ਬਹੁਤ ਕੁਝ ਸੋਚਿਆ ਹੋਇਆ, ਜਿਵੇਂ ਜਿਵੇਂ ਆਪਣੇ ਫੋਲੋਅਰ ਵਧਣਗੇ ਉਵੇਂ ਆਪਾਂ ਗਿਫਟ ਵੀ ਵਧਾਈ ਚੱਲਾਂਗੇ ਵੀਰੇ।
ਲੈ ਵੀ ਮਿੱਤਰੋ, ਜਿਹੜਾ ਬਾਈ ਨੂੰ ਫੋਲੋ ਕਰੂਗਾ ਤੇ ਜਿਹੜੇ ਉਹ ਫੋਲੋ ਲਿਸਟ ਚੋਂ ਸਕਰੋਲ ਕਰਕੇ ਰਿਜ਼ਲਟ ਕੱਢਦੇ ਨੇ ਬਾਈ ਆਏ ਸੰਡੇ ਨੂੰ, ਨੇਮ ਟੈਟੂ ਜਿਹੜਾ ਉਹ ਫ੍ਰੀ ਆਪੂਗੇ ਤੇ ਇੱਕ ਉਹਦੀ ਫੋਟੋ, ਇੱਕ ਫੋਟੋ ਫ੍ਰੀ ਤੇ ਇੱਕ ਨੇਮ ਟੈਟੂ ਫ੍ਰੀ।
ਬਿਲਕੁਲ ਫਰੀ ਜੀ, ਪੈਨਸਲ ਸਕੈਚ ਫੋਟੋ।
ਲੈ ਵੀ ਚੱਕੋ ਲਾਭ, ਕਰੋ ਫੋਲੋ ਬਾਈ ਨੂੰ। ਇੰਸਟਾ ਆਈਡੀ ਆਤੀ, ਕਲਿੱਕ ਕਰਕੇ ਬਾਈ ਨੂੰ ਫੋਲੋ ਕਰ ਲਓ। ਅਗਲੇ ਐਤਵਾਰ ਐ ਨਹੀਂ ਪਤਾ ਤੁਹਾਡਾ ਨੰਬਰ ਹੋਵੇ, ਉਹ ਵੀ ਫ੍ਰੀ।
ਹਾਂਜੀ, thank.